ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ। ਤੁਹਾਡੇ ਪਿੰਡ ਵੀ ਕਿਸੇ ਨਾ ਕਿਸੇ ਨੂੰ ਮਿਲੀ ਹੋਊਗੀ ਨੌਕਰੀ, ਜਾਂ ਕੋਈ ਆਲੇ ਦੁਆਲੇ ਦੇ ਤੁਹਾਡੇ ਰਿਸ਼ਤੇਦਾਰ, ਦੋਸਤ, ਮਿੱਤਰ ਨੂੰ ਮਿਲੀ ਹੋਊਗੀ। ਨਾਲੇ ਇਹ ਪੁੱਛ ਲਿਓ, ਕਿਸੇ ਦਾ ਇੱਕ ਰੁਪਈਆ ਲੱਗ ਗਿਆ ਹੋਵੇ ਤਾਂ ਮੈਂ ਮੈਂ ਜ਼ਿੰਮੇਦਾਰ ਹਾਂ। ਇਹ ਵੀ ਪੁੱਛ ਲਿਓ, ਕਿਸੇ ਨੂੰ ਕੋਈ ਐਮਐਲਏ ਜਾਂ ਮੰਤਰੀ ਦੀ ਸਿਫਾਰਿਸ਼ ਲਵਾਉਣੀ ਪਵੇ, ਮੈਂ ਜ਼ਿੰਮੇਵਾਰ ਹਾਂ। ਕਈ ਕਈ ਘਰਾਂ 'ਚ ਤਾਂ ਤਿੰਨ ਤਿੰਨ ਨੌਕਰੀਆਂ ਮਿਲ ਗਈਆਂ। ਤੁਹਾਡੇ ਘਰੇ ਚਿੱਠੀ ਆ ਜਾਊਗੀ ਕਿ ਆ ਜਾ ਭਾਈ, ਕੁਰਸੀ ਤੇਰਾ ਇੰਤਜ਼ਾਰ ਕਰਦੀ ਹੈ। ਨੌਕਰੀਆਂ ਦੀ ਕਮੀ ਨਹੀਂ, ਨੀਅਤ ਦੀ ਕਮੀ ਹੁੰਦੀ ਹੈ, ਨੀਅਤ ਦੀ।
ਮੇਰਾ ਨਾਮ ਵਿਜੇ ਹੈ, ਮੈਂ ਪਿੰਡ ਨੇਪਾਲ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ ਦਾ ਰਹਿਣ ਵਾਲਾ ਹਾਂ। ਮੈਂ ਅੱਜ ਇੱਥੇ ਪੀ ਐਸ ਸੀ ਬਿਲਗਾ ਦੇ ਵਿੱਚ as a lab technician appoint ਕੀਤਾ ਗਿਆ ਹਾਂ। ਮੈਂ ਆਪਣੀ ਬੇਸਿਕ ਕੁਆਲੀਫਿਕੇਸ਼ਨ ਹੈ ਜਿਹੜੀ ਉਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੇ ਵਿੱਚੋਂ ਕੀਤੀ ਹੈ। ਡਿਗਰੀ ਉਪਰੰਤ ਹਾਸਲ ਕਰਨ ਤੋਂ ਬਾਅਦ ਮੈਂ ਇੱਕ ਸਾਲ ਪ੍ਰਾਈਵੇਟ ਜੋਬ ਕਰਦਾ ਰਿਹਾ ਹਾਂ। ਪੰਜਾਬ ਸਰਕਾਰ ਵੱਲੋਂ ਡੇਢ ਸੌ ਵੈਕੰਸੀਆਂ ਨਿਕਲੀਆਂ, ਉਹਦੇ ਵਿੱਚ ਮੈਂ ਵੀ ਅਪਲਾਈ ਕੀਤਾ। ਮੇਰਾ ਵੀ ਅੱਜ ਪੇਪਰ ਕਲੀਅਰ ਹੋਣ ਉਪਰੰਤ ਮੈਨੂੰ ਵੀ ਪੰਜਾਬ ਸਰਕਾਰ ਵੱਲੋਂ ਮਿਤੀ ਸੱਤ ਨੌ ਨੂੰ ਅਪੁਆਇੰਟਮੈਂਟ ਲੈਟਰ ਦਿੱਤਾ ਗਿਆ, ਜਿਸ ਦੇ ਸਦਕਾ ਮੈਂ ਅੱਜ ਪੀ ਐਸ ਸੀ ਬਿਲਗਾ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਿਹਾ ਹਾਂ। ਮੈਰਿਟ ਦੇ ਆਧਾਰ 'ਤੇ ਬਿਲਕੁਲ ਸਾਨੂੰ ਨੌਕਰੀਆਂ ਦਿੱਤੀਆਂ ਗਈਆਂ ਅਤੇ ਕੋਈ ਸਾਡਾ ਪੈਸਾ ਨਹੀਂ ਲੱਗਾ। ਸਾਡੇ ਘਰ ਦੇ ਵਿੱਚੋਂ ਪਹਿਲਾਂ ਤਾਂ ਕੋਈ ਵੀ ਸਰਕਾਰੀ ਨੌਕਰੀ ਦੇ ਵਿੱਚ ਨਹੀਂ। ਡੈਡੀ ਮੇਰੇ ਦੀ ਜਿਹੜੀ ਆ ਦੁਕਾਨ ਆ ਕਟਿੰਗ ਦੀ, ਉਹ ਵੀ ਆਪਣਾ ਡੇਲੀ ਦਾ ਗੁਜ਼ਾਰਾ ਕਰਦੇ ਆ ਅਤੇ ਬ੍ਰਦਰ ਮੇਰਾ ਅਜੇ ਛੋਟਾ ਪੜ੍ਹ ਰਿਹਾ, ਮੰਮੀ ਮੇਰੀ ਹਾਊਸ ਵਾਈਫ ਨੇ ਅਤੇ ਮੈਂ ਆਪਣਾ ਆਪਣੇ ਆਂਢੀਆਂ ਗੁਆਂਢੀਆਂ, ਆਪਣੇ ਪਰਿਵਾਰ ਦੇ ਵਿੱਚੋਂ ਪਹਿਲਾਂ ਆ ਜਿਹਨੂੰ ਸਰਕਾਰੀ ਨੌਕਰੀ ਮਿਲੀ ਆ ਅਤੇ ਮੈਂ ਇਸ ਤੋਂ ਬਹੁਤ ਹੀ ਖੁਸ਼ ਹੈਗਾ ਆ। ਅਤੇ ਪੰਜਾਬ ਸਰਕਾਰ ਅਤੇ ਸੀ ਐਮ ਭਗਵੰਤ ਮਾਨ ਦਾ ਹੀ ਬਹੁਤ ਦਿਲੋਂ ਫਿਰ ਤੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਸਾਨੂੰ ਇੱਕ ਰੁਪਈਏ ਤੋਂ ਬਿਨਾਂ, ਬਿਨਾਂ ਸਿਫਾਰਸ਼ ਤੋਂ, ਬਿਲਕੁਲ ਮੈਰਿਟ ਦੇ ਆਧਾਰ 'ਤੇ ਜਿਹੜੀਆਂ ਇਹ ਨੌਕਰੀਆਂ ਸਾਨੂੰ ਦਿੱਤੀਆਂ ਗਈਆਂ।